ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ, ਲਗਾਤਾਰ ਜੇ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਮਾਹੌਲ ਜਿਹੜੇ ਇਸ ਤਰ੍ਹਾਂ ਦੇ ਤਾਨਾਸ਼ਾਹੀ ਬਣੇ ਹੋਏ ਹਨ, ਲੋਕਾਂ ਦੇ ਵਿੱਚ ਡਰ ਮਾਹੌਲ ਬਣਿਆ ਹੋਇਆ ਹੈ ਕਿ ਸੰਦਿਗਧ ਵਿਅਕਤੀਆਂ ਨੂੰ ਦੇਖਣ ਨੂੰ ਲੈ ਕੇ ਜੇ ਗੱਲ ਕਰੀਏ, ਪੰਜਾਬ ਪੁਲਿਸ ਵੱਲੋਂ ਲਗਾਤਾਰ ਜਿਹੜੇ ਕਈ ਉਪਰਾਲੇ ਕੀਤੇ ਜਾ ਰਹੇ ਹਨ, ਸਰਚ ਅਭਿਆਨ ਵੀ ਚਲਾਏ ਜਾ ਰਹੇ ਹਨ। ਪਠਾਨਕੋਟ ਦੇ ਏਰੀਏ ਬੰਗਦੋਲੀ ਦੇ ਵਿੱਚ ਇੱਕ ਔਰਤ ਵੱਲੋਂ 7 ਵਿਅਕਤੀ ਦੇਖੇ ਗਏ ਸੀ। ਉਸ ਤੋਂ ਪਹਿਲਾਂ ਜੇ ਗੱਲ ਕਰੀਏ ਤੇ ਕੋਟ ਪੱਟੀਆਂ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਕੋਲ ਵੀ ਜਿਹੜੇ ਕੁਝ ਵਿਅਕਤੀ ਜਿਹੜੇ ਖਾਣਾ ਖਾ ਕੇ ਅੱਗੇ ਨੂੰ ਵਧੇ ਸੀ। ਉਸ ਤੋਂ ਗੱਲ ਕਰੀਏ, ਲਗਾਤਾਰ ਜੇ ਮਾਹੌਲਾਂ ਦੀ ਗੱਲ ਕਰੀਏ ਤੇ ਕਿਤੇ ਨਾ ਕਿਤੇ ਜਿਹੜੇ ਇਸ ਤਰ੍ਹਾਂ ਦਾ ਡਰ ਮਾਹੌਲ ਬਣਿਆ ਹੋਇਆ ਕਿ ਲੋਕਾਂ ਵੱਲੋਂ ਜਿਹੜੇ ਆ ਕਿਸੇ ਚੀਜ਼ ਨੂੰ ਵੀ ਲੈ ਕੇ ਜਿਹੜਾ ਆ ਦੇਖ ਕੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪਰ ਪੁਲਿਸ ਵੱਲੋਂ ਵੀ, ਪ੍ਰਸ਼ਾਸਨ ਵੱਲੋਂ ਵੀ ਇਹ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਸੰਦਿਗਧ ਵਿਅਕਤੀ ਦੇਖਿਆ ਜਾਂਦਾ ਚਾਹੇ ਕੋਈ ਐਸੀ ਚੀਜ਼ ਦੇਖੀ ਜਾਂਦੀ ਹੈ ਤਾਂ ਪੁਲਿਸ ਨੂੰ ਜਲਦ ਸੂਚਿਤ ਕੀਤਾ ਜਾਏ। ਇਸੇ ਤਰ੍ਹਾਂ ਦਾ ਮਾਮਲਾ ਜੇ ਗੱਲ ਕਰੀਏ ਤੇ ਤਾਰਾਗੜ੍ਹ ਥਾਣੇ ਦੇ ਵਿੱਚ ਇਸ ਸਮੇਂ ਖੜ੍ਹੇ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤਾਰਾਗੜ੍ਹ ਥਾਣੇ ਦੇ ਵਿੱਚ ਖੜ੍ਹੇ ਹਾਂ। ਉਸ ਸ਼ਖਸ ਦੀਆਂ ਤਸਵੀਰਾਂ ਵੀ ਤੁਹਾਨੂੰ ਲਗਾਤਾਰ ਆਪਣੇ ਚੈਨਲ ਤੇ ਦਿਖਾ ਰਿਹਾ, ਜਿਹੜਾ ਰਾਤ ਆਪਣੇ ਤਾਰਾਗੜ੍ਹ ਨਾਲ ਪਿੰਡ ਪੈਂਦਾ ਹੈਗਾ ਨਰਾਇਣਪੁਰ, ਜਿੱਥੇ ਉਹਨੂੰ ਪਿੰਡ ਦੇ ਲੋਕਾਂ ਵੱਲੋਂ ਜਿਹੜਾ ਫੜਿਆ ਗਿਆ ਸੀ ਤੇ ਉਹਨੂੰ ਮੌਕੇ ਤੇ ਫੜ ਕੇ ਪਿੰਡ ਦੇ ਲੋਕਾਂ ਵੱਲੋਂ ਵੀ ਉਹਦੀ ਛਾਣਬੀਣ ਕੀਤੀ ਗਈ ਸੀ ਤੇ ਪੁਲਿਸ ਨੂੰ ਜਿਹੜਾ ਤਾਰਾਗੜ੍ਹ ਪੁਲਿਸ ਨੂੰ ਤੁਰੰਤ ਸੂਚਿਤ ਕੀਤਾ। ਉੱਥੇ ਹੀ ਮਨਜੀਤ ਸਿੰਘ SHO ਜਿਹੜੇ ਤਾਰਾਗੜ੍ਹ ਦੇ ਹਨ, ਉਹ ਮੌਕੇ ਤੇ ਪਹੁੰਚੇ ਹਨ ਤੇ ਉਸ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਸਮੇਂ ਤਾਰਾਗੜ੍ਹ ਥਾਣੇ ਦੇ ਵਿੱਚ ਹਿਰਾਸਤ ਦੇ ਵਿੱਚ ਹਨ। ਉਹਨਾਂ ਵੱਲੋਂ ਜਿਹੜੀ ਉਹਨਾਂ ਨਾਲ ਸਖਤੀ ਨਾਲ ਜਿਹੜੀ ਹੈ ਪੂਰੀ ਪੁੱਛਗਿੱਛ ਕੀਤੀ ਜਾ ਰਹੀ ਹੈ। ਜੋ ਵੀ ਜਿਹੜਾ ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਉਹ ਤੁਹਾਨੂੰ ਆਪਣੇ ਚੈਨਲ ਤੇ ਮਾਧਿਅਮ ਰਾਹੀਂ ਅਸੀਂ ਸੁਣਾਵਾਂਗੇ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਫੜ ਕੇ ਤੁਹਾਡੇ ਹਵਾਲੇ ਕੀਤਾ ਸੀਗਾ, ਕੀ ਮਾਮਲਾ ਹੈਗਾ?
ਕੱਲ ਲੇਟ ਆਵਰ ਪਿੰਡ ਨਰਾਇਣਪੁਰ ਤੋਂ ਇਨਫੋਰਮੇਸ਼ਨ ਆਈ ਸੀ ਕਿ ਇੱਕ ਸ਼ੱਕੀ ਆਦਮੀ ਅਸੀਂ ਪਕੜਿਆ ਆ ਅਤੇ ਮੇਰੀ ਪੁਲਿਸ ਪਾਰਟੀ ਉੱਥੇ ਮੌਕੇ 'ਤੇ ਪਹੁੰਚ ਕੇ ਉਹ ਬੰਦੇ ਨੂੰ ਕਾਬੂ ਕੀਤਾ, ਜਿਹਦਾ ਨਾਂ ਮੁਹੰਮਦ ਹਜ਼ਰਤ ਅਲੀ ਪੁੱਤਰ ਖੁਦਾਦੀਨ, ਵਾਸੀ ਕਪੂਰ ਪਕੜੀ, ਬਿਹਾਰ ਦਾ ਰਹਿਣ ਵਾਲਾ ਉਹ। ਅਤੇ ਉੱਥੋਂ ਲਿਆ ਕੇ ਉਹਨੂੰ ਵਾਹਵਾ ਲੇਟ ਆਵਰ ਤੱਕ ਪੁੱਛਗਿੱਛ ਕੀਤੀ। ਮੈਂ ਆਪਣੇ ਸੀਨੀਅਰ ਅਫਸਰਸ ਦੇ ਧਿਆਨ ਵਿੱਚ ਲਿਆਂਦਾ, ਕਿਉਂਕਿ ਇਹ ਮਸਲਾ ਮਾਨਯੋਗ SSP ਸਾਹਿਬ ਪਠਾਨਕੋਟ ਦੇ ਸਾਨੂੰ ਆਦੇਸ਼ਾਂ ਅਨੁਸਾਰ ਕੋਈ ਵੀ ਸ਼ੱਕੀ ਬੰਦਾ ਦੀ ਪਬਲਿਕ ਇਨਫੋਰਮੇਸ਼ਨ ਦਿੰਦੀ ਹੈ ਜਾਂ ਅਸੀਂ ਉਹਨੂੰ ਕੋਈ ਫੜਦੇ ਹਾਂ ਤਾਂ ਉਹਨੂੰ ਬੜੀ ਗੰਭੀਰਤਾ ਨਾਲ, ਬੜੀ ਡੂੰਘਿਆਈ ਨਾਲ ਉਹਦੀ ਪੁੱਛਗਿੱਛ ਕਰਨੀ ਹੈ, ਕਿਉਂਕਿ ਉਹ ਕੋਈ ਐਂਟੀ ਸੋਸ਼ਲ ਐਲੀਮੈਂਟ ਨਾ ਹੋਵੇ। ਜਿਵੇਂ ਕਿ ਅਫਵਾਹਾਂ ਚੱਲ ਰਹੀਆਂ ਨੇ ਕਿ ਕੋਈ ਸ਼ੱਕੀ ਬੰਦੇ ਵੇਖੇ ਗਏ ਨੇ, ਉਸ ਚੀਜ਼ ਦੀ ਲੜੀ ਵਿੱਚ ਹੀ ਕੋਈ ਵੀ ਬੰਦਾ ਸ਼ੱਕੀ ਫੜਿਆ ਜਾਂਦਾ ਵਾ, ਉਹਨੂੰ ਉਹਦੀ ਗੰਭੀਰਤਾ ਨਾਲ ਉਹਦੀ ਪੁੱਛਗਿੱਛ ਕੀਤੀ ਜਾਂਦੀ ਆ।
ਡੂੰਘਿਆਈ ਨਾਲ ਜੋ ਜੋ ਜਿਹੜੇ ਉਹਦੇ ਨਾਲ ਕੜੀਆਂ ਨੇ ਉਹਨੂੰ ਵਿਚਾਰ ਕੇ ਤੇ ਉਹਨੂੰ ਫਿਰ ਆਪਾਂ ਲੇਟ ਆਵਰ ਤੱਕ ਪੁੱਛਗਿੱਛ ਕੀਤੀ, ਪਰ ਹੁਣ ਤੱਕ ਉਹਦੀ ਪੁੱਛਗਿੱਛ ਤੋਂ ਬੰਦਾ ਜਿਹੜਾ ਥੋੜ੍ਹਾ ਮੈਂਟਲੀ ਅਪਸੈਟ ਹੈਗਾ ਤੇ ਬਿਹਾਰ ਦਾ ਰਹਿਣ ਵਾਲਾ। ਫਿਰ ਵੀ ਉਹਦੇ ਖਿਲਾਫ ਅਸੀਂ 109 ਦੀ ਤਹਿਤ, CrPC ਤਹਿਤ ਕਾਰਵਾਈ ਕਰਕੇ ਉਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ। ਹਾਲ ਦੀ ਘੜੀ ਕੋਈ ਵੀ ਉਹ ਜਿਹੜੇ ਸ਼ੱਕੀ ਬੰਦੇ ਜਿਹੜੇ ਆਪਾਂ ਵੇਖੇ ਗਏ, ਉਹਨਾਂ ਨਾਲ ਇਹਦੀ ਕਿਤੇ ਨਾ ਕਿਤੇ ਕੋਈ ਕੜੀ ਜੁੜਦੀ ਨਜ਼ਰ ਨਹੀਂ ਆਉਂਦੀ ਤੇ ਫਿਰ ਵੀ ਅਜੇ ਪੁੱਛਗਿੱਛ ਇਹਦੀ ਚੱਲ ਰਹੀ ਹੈ ਜੀ। Thank you.